ਇੱਕ ਚਾਲੀ ਦਾ ਦੇਣਾ ਤੈਂ?
ਹਾਂ।
ਤੇ ਉਹ ਕਿੰਨੇ ਲਾਈ ਜਾਂਦਾ?
ਉਹ ਇੱਕ ਸੱਤਰ ਲਾਉਂਦਾ।
ਤੇ ਹੋਰ ਚ ਆਪਣਾ ਕੀ ਹੁੰਦਾ?
ਸੱਤ ਵੀਹਾਂ ਤੋਂ ਬਾਈ ਕਹਿ ਕੇ ਗਿਆ ਵੀ ਇੱਕ ਚਾਲੀ ਤੋਂ ਇੱਕ ਰੁਪਿਆ ਘੱਟ ਦੇਣਾ ਨਹੀਂ।
ਉਹ ਇਹ ਤਾਂ ਹਿਸਾਬ ਨਹੀਂ ਯਾਰ।
ਕਿਉਂ?
ਉਹ ਵੱਧ ਲਾਈ ਜਾਂਦਾ ਤਾਂ।
ਵੱਧ ਕਿਉਂ ਲਾਉਂਦਾ ਹੈਗਾ?
ਤੇ ਹੋਰ ਉਹ ਸੱਤਰ ਲਾਈ ਜਾਂਦਾ ਇੱਕ।
ਉਹ ਕਿੰਨੇ ਹੁੰਦੇ ਆ?
ਉਹ ਤੈਨੂੰ ਨਹੀਂ ਪਤਾ। ਕਿੱਥੇ ਚਾਲੀ?
ਮੈਂ ਤਾਂ ਬਾਈ ਕਹਿ ਕੇ ਗਿਆ ਵੀ ਇੱਕ ਚਾਲੀ ਤਾਂ ਦੇਣਾ ਤੇ ਇੱਕ ਚਾਲੀ ਦਾ ਹੀ ਦੇਣਾ।
ਉਹ ਵੱਧ ਹੈ, ਇੱਕ ਸੱਤਰ ਵੱਧ। ਉਹ ਘਰੇ ਭਾਈ।
ਆ ਜਾ ਆ ਚਾਚਾ।
ਹਾਂ ਭਾਈ।
ਅੱਛਾ, ਉਹ ਖੜਾ।
ਹਾਂ।
ਕਿਵੇਂ ਸੀ?
ਉਹ ਵਪਾਰੀ ਹੈ ਥਾਂ ਤੇ ਤੇਰੇ ਤੇ।
ਠੀਕ ਆ, ਠੀਕ ਆ।
ਦੇਖ ਲਾ ਭਾਈ।
ਹਾਂ ਬਈ, ਕਿੰਨੇ ਮੰਗਦਾ?
ਅਸੀਂ ਮੰਗਣ ਨੂੰ ਤਾਂ ਕਿੰਨੇ ਮਰਜ਼ੀ ਮੰਗ ਲਈਏ। ਚਾਰ ਸਾਲਾਂ ਦਾ ਪੂਰਾ ਝੋਟਾ ਗਾ।
ਅੱਛਾ।
ਕੋਈ ਕੱਟਾ ਨਹੀਂ।
ਠੀਕ ਹੈ, ਹੋ ਗਿਆ ਫਿਰ।
ਹਾਂ।
ਦੇਖ ਲਾ, ਸਮਾਰ ਕੇ ਦੇਖ ਲਾ ਭਾਈ।
ਦੇਖ ਲਿਆ ਵੈਸੇ ਤਾਂ।
ਹੁਣ ਤੂੰ ਦੱਸ ਕਿੰਨੇ ਦੱਸ ਦੇ ਕਿੰਨਾ ਲੱਗਿਆ ਜੇ, ਉਦੋਂ ਬਾਅਦ ਤੈਨੂੰ ਦੱਸ ਦਾਂਗੇ।
ਮੈਂ ਤਾਂ ਇੱਕ ਸੱਤਰ ਦਿੰਦਾ ਇਹਦਾ।
ਨਾ ਕੋਈ ਇੱਕ ਸੱਤਰ ਤੇ ਸਾਡੀ ਬਾਤ ਨਹੀਂ ਬਣਦੀ।
ਹੋਰ ਫਿਰ?
ਝੋਟਾ ਗਾ, ਕੋਈ ਕੱਟਾ ਨਹੀਂ ਗਾ।
ਇਦੋਂ ਵੱਧ ਤਾਂ ਫਿਰ ਗੁਜ਼ਾਰਾ ਨਹੀਂ।
ਹੈ?
ਇਦੋਂ ਵੱਧ ਨਹੀਂ ਹੁੰਦਾ ਮੈਂ ਬਹੁਤ ਲਾਤੇ ਨੇ ਤਾਂ।
ਨਾ, ਇਹਦੇ ਤਾਂ ਆਪਣੇ ਸੱਤ ਵੀਹਾਂ ਲੱਗ ਗਿਆ, ਸੱਤ ਵੀਹਾਂ ਇਦੋਂ ਪਹਿਲਾਂ।
ਚੱਲ ਫਿਰ ਦੇਖ ਲਓ ਭਾਈ ਤੁਸੀਂ, ਤੁਹਾਡੀ ਚੀਜ਼ ਹੈ, ਤੁਹਾਡੇ ਕੋਲੇ ਹੈ।
ਲੈ ਲੈਣਾ ਹੁਣ।
ਚਾਚਾ, ਆਪਾਂ ਇੱਕ ਚਾਲੀ ਤੋਂ ਘੱਟ ਨਹੀਂ ਦੇਣਾ।
ਅੱਛਾ, ਇੱਕ ਚਾਲੀ ਦਾ ਦੇਣਾ ਤੈਂ?
ਹਾਂ।
ਤੇ ਉਹ ਕਿੰਨੇ ਲਾਈ ਜਾਂਦਾ?
ਉਹ ਇੱਕ ਸੱਤਰ ਲਾਉਂਦਾ।
ਤੇ ਹੋਰ ਚ ਆਪਣਾ ਕੀ ਹੁੰਦਾ?
ਸੱਤ ਵੀਹਾਂ ਤੋਂ ਬਾਈ ਕਹਿ ਕੇ ਗਿਆ ਵੀ ਇੱਕ ਚਾਲੀ ਤੋਂ ਇੱਕ ਰੁਪਿਆ ਘੱਟ ਦੇਣਾ ਨਹੀਂ।
ਉਹ ਇਹ ਤਾਂ ਹਿਸਾਬ ਨਹੀਂ ਯਾਰ।
ਕਿਉਂ?
ਉਹ ਵੱਧ ਲਾਈ ਜਾਂਦਾ ਤਾਂ।
ਵੱਧ ਕਿਉਂ ਲਾਉਂਦਾ ਹੈਗਾ?
ਤੇ ਹੋਰ ਉਹ ਸੱਤਰ ਲਾਈ ਜਾਂਦਾ ਇੱਕ।
ਉਹ ਕਿੰਨੇ ਹੁੰਦੇ ਆ?
ਹੁਣ ਤੈਨੂੰ ਨਹੀਂ ਪਤਾ। ਕਿੱਥੇ ਚਾਲੀ?
ਮੈਂ ਤਾਂ ਬਾਈ ਕਹਿ ਕੇ ਗਿਆ ਵੀ ਇੱਕ ਚਾਲੀ ਤਾਂ ਦੇਣਾ ਤੇ ਇੱਕ ਚਾਲੀ ਦਾ ਹੀ ਦੇਣਾ।
ਉਹ ਵੱਧ ਹੈ, ਇੱਕ ਸੱਤਰ ਵੱਧ ਹੈ।
ਵੱਧ ਹੈਗਾ?
ਆਹੋ।
ਮੈਂ ਤਾਂ ਫਿਰ ਆਪਦੇ ਬਾਈ ਨੂੰ ਪੁੱਛੂੰਗਾ। ਇੰਨਾ ਨਹੀਂ ਆ ਬਾਈ, ਜਿੰਨੇ ਉਹ ਆਖੂ ਆਪਾਂ ਤਾਂ ਉਹਨੇ ਦਾ ਦੇਣਾ।
ਉਹ ਉਹ ਤਾਂ ਦਿਲ ਖੋਲ ਕੇ ਲਾਈ ਜਾਂਦਾ, ਮੈਂ ਦੁਬਾਰੇ ਪੁੱਛ ਲੈਣਾ ਭਾਈ ਨੂੰ।
ਚੱਲ ਤੂੰ ਦੁਬਾਰੇ ਉਹਦੇ ਨਾਲ ਰਾਇ ਕਰ ਲੈ।
ਆਹੋ।
ਭਾਈ ਫਿਰ।
ਹੁਣ ਗੱਲ ਇਹ ਹੈ,
ਅੱਛਾ।
ਉਹ ਤਾਂ ਭਾਈ ਅੜਿਆ ਖੜਾ ਹੈ।
ਠੀਕ।
ਹੁਣ ਤੂੰ ਦੇਖ।
ਆਪਾਂ ਫਿਰ ਦੋ ਲਾ ਦਿੰਦੇ ਆ।
ਦੋ ਪੁੱਛ ਲੈਨੇ ਆ।
ਹਾਂ, ਪੁੱਛ ਲੈਣਾ।
ਜਦੋਂ ਪਹਿਲਾਂ ਵੱਧ ਲਾਈ ਤੂੰ ਵੀ ਉਹ ਮੰਨਦਾ ਨਹੀਂਗਾ।
ਹਾਂ, ਚੱਲ ਦੇਖਦੇ ਆ।
ਚੱਲ ਪੁੱਛ ਲੈਨੇ ਆ, ਮਾਲਕ ਦਾ ਹੁੰਦਾ ਨਾ ਹਿਸਾਬ ਇਹ।
ਹਾਂ, ਮਾਲਕ ਦੀ ਹੁੰਦਾ।
ਹਾਂ, ਇਹ ਤਿੰਨ ਵੀਹਾਂ ਸੱਠ ਵਾਲਾ ਕੰਮ ਹੈ।
ਹਾਂ, ਉਹੀ ਹੈ ਗੱਲ ਤਾਂ।
ਲੈ ਵੀ ਹੁਣ ਤਾਂ ਨਹੀਂ ਗੱਲ ਮੋੜਦਾ।
ਹਾਂ, ਦੱਸ।
ਉਹ ਦੋ ਦਾ ਤਾਂ ਵਾਰਨਾ।
ਦੋ ਦਾ ਕਿੰਨਾ?
ਦੋ ਲੱਖ ਦਾ।
ਦੋ ਲੱਖ ਦਾ?
ਹਾਂ।
ਨਾ ਨਾ, ਬਾਈ ਕਹਿ ਕੇ ਗਿਆ ਸੀ ਸੱਤ ਵੀਹਾਂ ਇੱਕ ਚਾਲੀ ਦਾ ਵੇਚਣਾ।
ਹੂੰ। ਉਹ ਤੇਰਾ ਹਿਸਾਬ ਉੱਲੂਆ ਕੋਈ ਹੈ ਇਹ?
ਕਿਉਂ?
ਉਹ ਕਿੱਥੇ ਦੋ ਲੱਖ?
ਦੋ ਲੱਖ ਕਿੰਨੇ ਵੀਹਾਂ ਹੁੰਦਾ?
ਵੀਹਾਂ ਦਾ ਹਿਸਾਬ ਨਹੀਂ ਇਹ, ਲੱਖਾਂ 'ਚ ਬਾਗੀ।
ਚੰਗਾ ਬਈ, ਨਹੀਂ ਦੇਣੀ ਨਹੀਂ ਯਾਰ, ਮੈਂ ਤਾਂ ਜਾਣਾ ਫਿਰ।
ਤੂੰ ਮੇਰੇ ਬਾਈ ਆਏ, ਤੂੰ ਐਂ ਤੈਨੂੰ ਇੱਕ ਚਾਲੀ ਦੇ ਦੂ।
ਚੱਲ ਤੇਰੀ ਮਰਜ਼ੀ ਹੈ ਭਾਈ। ਉਹ ਐਂ ਕਰ, ਕਿਉਂ ਵੀ ਉਹ ਤੂੰ ਜਦੋਂ ਆ ਗਿਆ ਯਾਰ ਉਦੋਂ ਆ ਜੀ।
ਚੱਲ ਉਦੋਂ ਆ ਜਾ।
ਹੈਂ?
ਠੀਕ ਹੈ।
ਹੋਰ ਇਹਨਾਂ ਦਾ ਪਤਾ ਹੀ ਨਹੀਂ।
ਹਾਂ ਪਤੀ ਨੂੰ ਚੱਲ ਫਿਰ ਆ ਜਾ।
ਆਪਾਂ ਘੰਟੇ ਕੁ ਨੂੰ ਆ।